ਫਿਰੋਜ਼ਪੁਰ ਅੰਦਰ ਲੁਟੇਰਿਆਂ ਦੇ ਹੌਸਲੇ ਦਿਨ ਬ ਦਿਨ ਬੁਲੰਦ ਹੁੰਦੇ ਜਾ ਰਹੇ ਆ। ਲਗਾਤਾਰ ਲੁਟੇਰਿਆਂ ਵੱਲੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਫਿਰੋਜ਼ਪੁਰ ਛਾਉਣੀ ਤੋਂ ਸਾਹਮਣੇ ਆਇਆ, ਜਿੱਥੇ ਲੁਟੇਰਿਆਂ ਨੇ ਇੱਕ ਬਜ਼ੁਰਗ ਨੂੰ ਨਿਸ਼ਾਨਾ ਬਣਾਇਆ ਤੇ ਉਸ ਕੋਲੋਂ ਮੋਬਾਈਲ ਖੋਹ ਕੇ ਫਰਾਰ ਹੋ ਗਏ ਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਜ਼ੁਰਗ ਨੇ ਦੱਸਿਆ ਕਿ ਉਹ ਦਿੱਲੀ ਤੋਂ ਆਇਆ ਸੀ ਅਤੇ ਘਰ ਵਾਪਸ ਜਾ ਰਿਹਾ ਸੀ ਕਿ ਰਾਸਤੇ ਵਿੱਚ ਦੋ ਮੋਟਰਸਾਈਕਲ ਸਵਾਰ ਲੁਟੇਰੇ ਆਏ, ਜਿਨ੍ਹਾਂ ਨੇ ਉਸ ਤੇ ਕਾਪੇ ਨਾਲ ਹਮਲਾ ਕਰ ਉਸ ਕੋਲੋਂ ਮੋਬਾਈਲ ਜਿਹੜਾ ਖੋਹ ਲਿਆ ਅਤੇ ਖੁਦ ਫਰਾਰ ਹੋ ਗਏ। ਪੀੜਤ ਬਜ਼ੁਰਗ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਤੇ ਜਿਹੜੀ ਰੋਕ ਆ ਉਹ ਲਗਾਉਣੀ ਚਾਹੀਦੀ ਆ ਅਤੇ ਲੁਟੇਰਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਜਿਹੜਾ ਉਹ ਕਰਨਾ ਚਾਹੀਦਾ ਹੈ। ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂਗਾ, ਲਗਾਤਾਰ ਹੀ ਅਜਿਹੇ ਮਾਮਲੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ ਤੇ ਲੋਕਾਂ ਵੱਲੋਂ ਵੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਜਿਹੜਾ ਉਹ ਦੇਣਾ ਚਾਹੀਦਾ ਅਤੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਤੇ ਰੋਕ ਜਿਹੜੀ ਆ ਉਹ ਲਗਾਉਣੀ ਚਾਹੀਦੀ ਹੈ। ਤਾਂ ਕੀ ਕੁਝ ਕਹਿਣਾ ਹੈ ਬਜ਼ੁਰਗ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਹਾਂਜੀ, ਦਵਿੰਦਰ ਸਿੰਘ ਜੀ।
ਇਹ ਕੀ ਹੋਇਆ ਜੀ ਅੱਜ ਤੁਹਾਡੇ ਨਾਲ?
ਅਸੀਂ ਮੈਂ ਦਿੱਲੀ ਤੋਂ ਆ ਰਹੇ ਸੀਗੇ ਜੀ ਸਵੇਰੇ ਸਾਢੇ ਪੰਜ ਵਜੇ, ਅ, ਸਵਾ ਪੰਜ ਵਜੇ ਉੱਥੋਂ ਅ, ਟ੍ਰੇਨ ਆਈ ਹੈਗੀ ਹੈ। ਸਾਢੇ ਪੰਜ ਵਜੇ ਦੇ ਕਰੀਬ ਅਸੀਂ ਜਦ ਬਾਬਾ ਖੇਤਰਪਾਲ ਦੇ ਗੁਰ ਮੰਦਿਰ ਦੇ ਕੋਲ ਪਹੁੰਚੇ ਹੈਗੇ ਆ ਅਤੇ ਉਦੋਂ ਦੋ ਲੜਕੇ ਆਏ ਆ, ਉਹ ਤਕਰੀਬਨ ਹੋਣੇ ਆ ਅਠਾਰਾਂ ਵੀਹ ਸਾਲ ਦੇ, ਅਤੇ ਉਹਨਾਂ ਨੇ ਰਿਕਸ਼ੇ ਦੇ ਅੱਗੇ ਆ ਕੇ ਰੋਕ ਲਿਆ ਅਤੇ ਰੋਕ ਕੇ ਸਾਡੇ 'ਤੇ ਹਮਲਾ ਕੀਤਾ, ਕਾਤਲਾਨਾ ਹਮਲਾ ਕੀਤਾ, ਨਾਲੇ ਸਾਡੇ ਕੋਲੋਂ ਮੋਬਾਇਲ ਖੋਹ ਕੇ ਲੈ ਗਏ।
ਨਹੀਂ, ਉਹਨਾਂ ਕੋਲ ਕੋਈ ਹਥਿਆਰ ਸੀਗੇ?
ਹਥਿਆਰ ਸੀਗਾ, ਐਡਾ ਵੱਡਾ ਕਾਪਾ ਸੀਗਾ।
ਅੱਛਾ ਜੀ।
ਤਕਰੀਬਨ ਦੋ ਫੁੱਟ ਦਾ ਕਾਪਾ ਹੋਣਾ ਵੀ ਜਿਹੜਾ ਉਹ ਇੱਦਾਂ ਮਾਰਦੇ ਸੀਗੇ ਅਤੇ ਬਚਾਉਂਦੇ ਬਚਾਉਂਦੇ ਮੈਂ ਡਿੱਗਿਆ ਹੈਗਾ, ਡਿੱਗ ਕੇ ਅਤੇ ਮੇਰੇ ਮੋਢੇ ਦੇ ਵਿੱਚ ਸੱਟ ਵੱਜੀ ਹੈਗੀ ਹੈ ਅਤੇ ਉਹ ਹੁਣ ਐਕਸਰੇ ਵਗੈਰਾ ਕਰਾਉਣਾ ਹੈਗਾ ਹਜੇ, ਉਹ ਪਤਾ ਲੱਗੇਗਾ ਹਾਂ ਐਕਸਰੇ ਦੇ ਵਿੱਚ ਕੀ ਰਿਪੋਰਟ ਆ ਰਹੀ ਹੈਗੀ ਹੈ।
ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ ਜੀ ਇਹਦੀ?
ਹਾਂਜੀ, ਕੰਪਲੇਂਟ ਕਰਤੀ ਹੈਗੀ ਹੈ ਅਤੇ ਉਹਨਾਂ ਨੇ ਉਹ ਚੈਕਿੰਗ ਕਰਦੇ ਪਏ ਹੈਗੇ ਆ ਵੀ ਹਾਂ ਕਿੱਥੇ ਕੈਮਰੇ ਲੱਗੇ ਹੋਏ ਆ ਅਤੇ ਉਹ ਉਹ ਹੁਣ ਪਤਾ ਲੱਗੇਗਾ ਵੀ ਹਾਂ ਕੀ ਪੋਜੀਸ਼ਨ ਹੈ।
ਤੁਸੀਂ ਇਕੱਲੇ ਆ ਰਹੇ ਸੀ, ਤੁਹਾਡੇ ਨਾਲ ਹੋਰ ਵੀ ਕੋਈ ਸੀ?
ਮੇਰੇ ਮਿਸਿਸ ਵੀ ਨਾਲ ਸੀਗੇ ਜੀ।
ਅੱਛਾ, ਉਹਨਾਂ ਦੇ ਸੱਟ ਤਾਂ ਨਹੀਂ ਵੱਜੀ ਕੋਈ?
ਨਹੀਂ, ਉਹਨਾਂ ਦੇ ਨਹੀਂ ਵੱਜੀ। ਉਦੋਂ ਸਗੋਂ ਰੌਲਾ ਪਾਉਂਦੇ ਪਏ ਸੀਗੇ ਵਾਹਿਗੁਰੂ ਕਰਕੇ ਸਾਨੂੰ ਕੋਈ ਬਚਾਓ, ਹਸਪਤਾਲ ਵਾਹਿਗੁਰੂ।
ਤੁਹਾਡਾ ਕਿੰਨਾ ਨੁਕਸਾਨ ਹੋਇਆ ਹੁਣ?
ਸਾਡਾ ਕੈਮ ਮੋਬਾਇਲ ਵਗੈਰਾ ਚਲੇ ਗਿਆ ਸੀਗਾ।
ਮੋਬਾਈਲ ਵਗੈਰਾ ਲੈ ਗਏ ਖੋਹ ਕੇ ਜੀ?
ਹਾਂ, ਉਹ ਮੋਬਾਇਲ ਖੋਹ ਕੇ ਲੈ ਗਏ। ਜਦੋਂ ਮੈਂ ਡਿੱਗਿਆ ਉੱਥੇ ਮੋਬਾਇਲ ਡਿੱਗ ਡਿੱਗਿਆ ਮੇਰੀ ਜੇਬ 'ਚੋਂ ਅਤੇ ਉਸ ਵੇਲੇ ਚੁੱਕ ਕੇ ਲੈ ਗਏ। ਅਤੇ ਪਿੱਛੋਂ ਇੱਕ ਬਾਈਕ ਵਾਲਾ ਆ ਰਿਹਾ ਸੀਗਾ, ਕਾਰ ਵਾਲਾ ਆ ਰਿਹਾ, ਜਦੋਂ ਉਹਦਾ ਹੋਰਨ ਸੁਣਿਆ ਉਹਨਾਂ ਨੇ ਅਤੇ ਉਸੇ ਵੇਲੇ ਉਹ ਫਿਰ ਭੱਜ ਗਏ।
ਅਤੇ ਇੱਕ ਜਣੇ ਨਾ ਉਹਨਾਂ ਦਾ ਪਿੱਛਾ ਵੀ ਕੀਤਾ ਅਤੇ ਉਹ ਪਤਾ ਨਹੀਂ ਲੱਗਾ ਕਿਸ ਪਾਸੇ ਨਿਕਲ ਗਏ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੁਣ?
ਅਸੀਂ ਤਾਂ ਕਹਿੰਦੇ ਹੈਗੇ ਕਿ ਵੀ ਹਾਂ, ਜਿਹੜੀਆਂ ਵਾਰਦਾਤਾਂ ਹੋ ਰਹੀਆਂ ਹੈਗੀਆਂ, ਉਹਨਾਂ ਦੇ ਵਾਸਤੇ ਪੂਰਾ ਕੰਟਰੋਲ ਕੀਤਾ ਜਾਵੇ। ਪ੍ਰਸ਼ਾਸਨ ਇਹੀ ਹੈਗਾ ਕਿ ਵੀ ਹਾਂ, ਇਹਨਾਂ ਨੂੰ ਵੱਧ ਤੋਂ ਵੱਧ ਜਿਹੜੇ ਹੈਗੇ ਆ ਨਾ ਸੇਫਟੀ ਮਿਲੇਗੀ, ਲੋਕੀ ਆਉਣ ਜਾਣ 'ਤੇ ਕੋਈ ਉਹਨਾਂ ਨੂੰ ਦਿੱਕਤ ਨਾ ਹੋਵੇ।
ਇਹ ਇਹ ਵਾਕਿਆ ਕਿੰਨੇ ਕੁ ਵਜੇ ਹੋਇਆ ਜੀ?
ਤਕਰੀਬਨ ਸਾਢੇ ਪੰਜ ਵਜੇ ਦੇ ਕਰੀਬ।
ਸਵੇਰ ਦੇ ਟਾਈਮ?
ਹਾਂਜੀ, ਸਵੇਰ ਦੇ ਟਾਈਮ।